ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਿੰਗਰੇ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਦੋਸਤੋ ਸਾਦਿਕ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਬਾਈ ਕੋਲੇ ਵੀ ਦੋਸਤੋ ਦੋ ਨਗ ਆ ਦੋਸਤੋ, ਦੋਵੇਂ ਬਹੁਤ ਚੰਗੇ ਆ। ਇੱਕ ਦੋਸਤੋ ਗੱਭਣ ਤੇ ਇੱਕ ਦੋਸਤੋ ਸੂਈ ਸਵਾਈ ਆ, ਜਰਸੀ ਕੌਫੀ ਕਲਰ ਦੇ ਵਿੱਚ ਆ। ਤੇ ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਜੀ ਬਾਈ।
ਠੀਕ ਆ। ਨਾਂ ਦੱਸੀ ਭਰਾ।
ਖੇਤਾ ਸਿੰਘ ਜੀ।
ਖੇਤਾ ਸਿੰਘ, ਠੀਕ ਆ ਬਾਈ। ਨੰਬਰ ਵੀ ਦੱਸ ਦੀ ਇੱਕ ਵਾਰੀ।
ਨੰਬਰ 9478505579।
ਠੀਕ ਆ, ਦੁਬਾਰੇ ਫੇਰ ਬੋਲ ਦੀ ਬਾਈ।
9478505579 ਜੀ।
ਠੀਕ ਆ, ਵਪਾਰ ਦਾ ਕੰਮ ਹੀ ਹੈ ਬਾਈ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਠੀਕ ਆ। ਜਰਸੀਆਂ ਦਾ ਵਹਿੜਾਂ ਦਾ ਹੀ ਹੁੰਦਾ ਕਿ ਬਾਈ ਗਾਂ?
ਨਹੀਂ, ਗਾਵਾਂ ਦਾ ਕੱਲੀਆਂ ਦੀ।
ਮੱਝਾਂ ਦਾ?
ਹਾਂ, ਨਹੀਂ, ਮੱਝਾਂ ਦੇ, ਗਾਈਆਂ ਦਾ ਜੀ।
ਠੀਕ ਆ, ਜ਼ਿਆਦਾ ਗਾਵਾਂ ਦਾ ਜੀ।
ਹਾਂਜੀ।
ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਦੋ ਨਗ ਆ ਜੀ ਆਪਣੇ ਕੋਲ।
ਠੀਕ ਆ ਬਾਈ, ਜਰਸੀ ਦੀ ਗੱਲ ਕਰ ਲਈਏ ਤੇ ਕਿੱਦੇ ਸੂਈ ਆ ਇਹ?
ਇਹ ਪਰਸੋਂ ਸੂਈ ਆ ਬਾਈ ਇਹ।
ਪਰਸੋਂ ਸੂਈ ਆ?
ਹਾਂਜੀ।
ਠੀਕ ਆ।
ਠੰਡੀ ਸੀਲ ਬਹੁਤ ਆ ਜੀ।
ਠੀਕ ਆ।
ਜਿਵੇਂ ਮਰਜ਼ੀ ਹੱਥ ਲਾਈਓ।
ਠੰਡੀ ਸੀਲ ਬਾਈ ਦਾ ਬਹੁਤ ਆ। ਤੇ ਬਾਈ ਕਿੰਨਾ ਬੋਲਾ ਇਸ ਵਕਤ?
ਇਹ 15 ਕਿਲੋ ਬੋਲਾ ਜੀ, ਜੋਖ ਕੇ ਦੇਵਾਂਗੇ ਦੋ ਟਾਈਮ ਦਾ ਜੀ।
15 ਕਿਲੋ ਬੋਲਾ ਜਿਹੜਾ ਚਵਾ ਕੇ ਦੇ ਦਿਆਂਗੇ।
ਚਵਾ ਕੇ ਦੇਵਾਂਗੇ ਜੀ।
ਠੀਕ ਆ। ਤੇ ਬੱਚਾ ਕੀ ਆ ਬਾਈ?
ਵੱਛੀ ਆ ਮਗਰ ਜੀ।
ਠੀਕ ਆ, ਵੱਛੀ ਮਗਰ ਆ।
ਹਾਂਜੀ।
ਤੇ ਜੇਰ ਜੂਰ ਓਕੇ ਬਾਈ?
ਜੇਰ ਦੀ ਓਕੇ ਆ ਜੀ।
ਠੀਕ ਆ। ਲਓ ਵੀ ਹਵਾਨੇ ਦੀ ਨਿਗਾਹ ਮਾਰ ਲਓ, ਫਿਕਸ ਹਵਾਨਾ। ਬਾਕੀ ਥਣ ਬਹੁਤ ਸੋਹਣਾ ਲੱਗਿਆ ਦੋਸਤੋ, ਵੇਖ ਸਕਦੇ ਆ, ਕੱਲਾ ਕੱਲਾ ਥਣ ਆ। ਤੇ ਦੋਸਤੋ 4 ਵਜੇ ਦਾ ਟਾਈਮ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਓ। ਵੇਖ ਸਕਦੇ ਆ ਬਿਲਕੁਲ ਸੀਲ ਠੰਡੀ ਆ ਤੇ ਹਵਾਨਾ ਫਿਕਸ ਆ। ਮਗਰ ਦੋਸਤੋ HF ਵੱਛੀ ਆ, ਵੇਖ ਸਕਦੇ ਆ ਕ੍ਰੋਸ ਅੰਗ ਦੇ ਵਿੱਚ HF ਦਾ ਸੀਮਨ ਲੱਗਿਆ ਹੋਇਆ। ਤੇ ਸਿੰਗ ਦੋਸਤੋ ਹੈਗੇ ਆ ਛੋਟੇ ਛੋਟੇ, ਠੰਡੀ ਸੀਲ ਆ, ਕੋਈ ਸਿੰਗਾਂ ਦਾ ਵੱਟਾ ਨਹੀਂ। ਤੋਰ ਕੇ ਵਿਖਾਉਣੇ ਆ, ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਵੇਲ ਲੈਂਥ ਦੀ ਚੰਗੀ ਆ, ਕੱਦ ਕਾਠ ਸੋਹਣਾ। ਪਹਿਲਾ ਸੂਆ ਸੂਈ ਆ ਬਾਈ?
ਹਾਂਜੀ, ਪਹਿਲਾ ਜੀ, ਪਹਿਲਾ।
ਠੀਕ ਹੈ, ਪਹਿਲਾ ਸੂਆ ਸੂਈ ਹੋਈ ਆ, 3 ਦਿਨ ਹੋ ਗਏ ਸੂਈ ਨੂੰ, 15 ਲੀਟਰ ਬੋਲਾ ਤਿਆਰ ਆ। ਹਵਾਨਾ ਵੇਖ ਸਕਦੇ ਆ, ਫਿਕਸ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂ ਨਹੀਂ, ਬਹੁਤ ਸੋਹਣਾ ਹਵਾਨਾ ਵੇਖ ਸਕਦੇ ਆ। ਬਿਲਕੁਲ ਸੀਲ ਠੰਡੀ ਆ, ਜਿਵੇਂ ਮਰਜ਼ੀ ਕੋਈ ਵਿਹੜੇ 'ਚ ਖੱਲ ਕੇ ਭਾਉਂਦੀ ਹੱਥ ਲਾਈ ਜਾਵੇ। ਵੇਲ ਵੂਲ ਵੇਖ ਸਕਦੇ ਆ, ਬਹੁਤ ਸੋਹਣੀ ਵੇਲ ਆ, ਚੰਗਾ ਕੱਦ ਕਾਠ ਆ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ, ਇੱਥੇ ਆ ਕੇ ਭਾਵੇਂ ਤਿੰਨ ਟਾਈਮ ਚਵਾਈ ਕਰਕੇ ਲੈ ਲਿਓ ਜੀ। ਤੇ ਬਾਈ ਇਹਦਾ ਰੇਟ ਕੀ ਕਰ ਦਿਆਂਗੇ?
ਹਾਂਜੀ।
ਇਹਦਾ ਰੇਟ ਕੀ ਕਰਾਂਗੇ?
ਰੇਟ ਬਾਈ 62,000 ਮੁੱਲ ਹੈ ਜੀ।
62,000 ਰੁਪਈਆ ਮੁੱਲ।
ਹਾਂ, ਵਿੱਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ, ਵਿੱਚੋਂ ਮਾਣ ਤਾਨ ਹੋ ਜੂ। ਲਓ ਵੀ ਇੱਥੇ ਆ ਕੇ ਆਪਦੀ ਤਸੱਲੀ ਕਰ ਲਓ, ਰੇਟ 62,000, ਵਿੱਚੋਂ ਮਾਣ ਤਾਨ ਹੋ ਜੂਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਚਵਾਈ ਤੁਸੀਂ ਭਾਵੇਂ ਚਾਰ ਟਾਈਮ ਕਰਕੇ ਲੈ ਲਓ, ਮਗਰ ਵੱਛੀ ਆ। ਇਸ ਤੋਂ ਅੱਗੇ ਦੋਸਤੋ ਗੱਭਣ ਆ।
ਬਈ ਇਹਦੀ ਕੀ ਜਾਣਕਾਰੀ ਆ ਗੱਭਣ ਦੀ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਗੱਭਣ।
ਹਾਂਜੀ, ਪਹਿਲੇ ਸੂਏ 20 ਲੀਟਰ ਦੁੱਧ ਆ ਜੀ।
ਪਹਿਲੇ ਸੂਏ 20 ਲੀਟਰ ਦੁੱਧ ਜਾਣੀ ਕਿ ਚੋਇਆ ਹੋਇਆ।
ਹਾਂਜੀ, ਆਪਾਂ ਆਪਦੇ ਭਰਾ ਤੋਂ ਲਈ ਆ, ਘਰੋਂ ਲਈ ਆ।
ਠੀਕ ਹੈ, ਘਰੋਂ ਲਈ ਆ?
ਹਾਂਜੀ।
ਆਪਣੇ। ਠੀਕ ਆ, ਕਿੰਨੇ ਦਿਨ ਲੈ ਜੂਗੀ ਬਈ?
ਇਹ ਬਾਈ ਇਹ ਦਿਨ ਪਏ ਆ, 8 ਦਿਨ ਪਏ ਆ ਪੂਰੇ ਹੁਣ ਜੀ।
8 ਦਿਨ ਪਏ ਆ, ਹਫਤਾ।
ਹਫਤਾ ਹੀ ਪਿਆ ਜੀ।
ਠੀਕ ਹੈ, ਐਤਕੀਂ ਕੀ ਅਨੁਮਾਨ ਕਰਦੇ ਦੁੱਧ ਦਾ ਵੀ?
ਹਾਂਜੀ।
ਕੀ ਅਨੁਮਾਨ ਕਰਦੇ, ਕਿੰਨਾ ਕੁ ਦੁੱਧ?
ਐ ਦੁੱਧ ਜੀ ਦੇ ਦੂ, ਬਾਹਲਾ ਦੇਊ ਤਾਂ 22-23 ਲੀਟਰ ਦਾ ਪੱਕਾ ਦੇਊ ਜੀ।
22-23 ਲੀਟਰ।
ਹਾਂਜੀ।
ਠੀਕ ਆ, ਸੀਮਨ ਵਗੈਰਾ ਦਾ ਰਿਕਾਰਡ ਆਪਣੇ ਕੋਲ ਹੈ ਨਹੀਂ?
ਨਹੀਂ ਜੀ।
ਠੀਕ ਆ। ਲਓ ਬਈ, ਸੋਹਣੇ ਕੱਦ ਕਾਠ ਵਾਲੀ ਵਹਿੜ ਆ, ਵੇਖ ਸਕਦੇ ਆ। ਥਣ ਬਹੁਤ ਸੋਹਣਾ ਲੱਗਿਆ, ਵੇਖ ਸਕਦੇ। ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। 8 ਦਿਨਾਂ ਦੀ ਕੱਚੀ ਆ, ਥਣ ਬਹੁਤ ਸੋਹਣਾ ਲੱਗਿਆ, ਮੋਟਾ ਮੋਟਾ ਥਣ ਆ। ਥੋੜਾ ਜਿਹਾ ਕ੍ਰੋਸ ਅੰਗ ਜ਼ਰੂਰ ਆ, ਵੇਖ ਸਕਦੇ ਆ, ਕੱਦ ਕਾਠ ਸੋਹਣਾ। ਬਾਕੀ ਹਵਾਨੇ ਦੀ ਤਿਆਰੀ ਗੱਲ ਕਰੀਏ, ਇੱਕ ਹਫ਼ਤੇ ਤਾਈਂ ਹਵਾਨਾ ਇਹਨੇ ਪੂਰਾ ਭਰ ਜਾਣਾ, ਪੂਰਾ ਭਰ ਕੇ ਸੂਣਾ ਦੋਸਤੋ, ਵੇਖ ਸਕਦੇ ਆ। ਬਹੁਤ ਸੋਹਣਾ ਮਗਰਲਾ ਥਣ ਵੀ, ਕੱਲਾ ਕੱਲਾ ਮੋਟਾ ਥਣ ਆ। ਲੈ ਬਈ ਇਹਨੂੰ ਵੀ ਖੋਲ ਲਈ। ਬਾਕੀ ਰਾਜੀ ਪਲੀ ਦੀ ਗੱਲ ਕਰ ਲਈਏ, ਰਾਜੀ ਪਲੀ ਬਹੁਤ ਆ, ਚੰਗੀ ਆ, ਦੇਖ ਸਕਦੇ ਆ। ਚਮਕ ਦੀ ਗੱਲ ਕਰੀਏ, ਚਮਕ ਦਮਕ ਬਹੁਤ ਆ, ਰਾਜੀ ਪਲੀ ਆ। ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਵੈੜ ਆ। ਬਾਕੀ ਠੰਡੀ ਦੀ ਗੱਲ ਕਰੀਏ, ਠੰਡੀ ਬਹੁਤ ਆ, ਦੇਖ ਸਕਦੇ ਆ। ਲੈ ਵੀ ਤੋਰ, ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਈ ਦੋ ਭਰਾ ਰਹਿੰਦੇ ਆ, ਇਧਰਲੇ ਪਾਸੋਂ ਲਈ ਆ ਤੇ ਇਧਰਲੇ ਕਿੱਲੇ ਤੇ ਕੀਤੀ ਆ, ਇੱਕੋ ਹੀ ਘਰ ਆ ਬਾਈ ਦਾ, ਇਧਰੋਂ ਲੈ ਕੇ ਤੇ ਇਧਰ ਬੰਨ੍ਹ ਲਈ ਆ, ਕਿਉਂਕਿ ਘਰ ਦੀ ਵਹਿੜ ਹੀ ਆ ਬਾਈ ਕਹਿੰਦਾ, ਆਪਾਂ ਦੂਜੇ ਪਾਸੋਂ ਲਈ ਆ।
ਖਾਣ ਖੂਣ ਦੀ ਬਹੁਤ ਚਾਲੂ ਹੈ ਜੀ।
ਠੀਕ ਆ।
ਹਾਂ।
ਬਈ ਇਹਦਾ ਕੀ ਰੇਟ ਕਰ ਦਿਆਂਗੇ ਫਿਰ?
ਹਾਂਜੀ, ਇਹਦਾ 85,000 ਮੁੱਲ ਹੈ ਜੀ।
ਇਹਦਾ 85,000, ਕੋਈ ਥੋੜਾ ਬਹੁਤਾ ਮਾਨਤਾਨ?
ਹਾਂ, ਇਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਲਓ ਵੀ ਸੱਜਣੋ, ਇਹ ਚੋਂ ਹੀ ਮਾਨਤਾਨ ਤੁਹਾਡਾ ਹੋ ਜਾਊਗਾ। ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋਸਤੋ ਦੋ ਨਗ ਸੀ। ਪਹਿਲੀ ਵਾਰੀ ਦੋਸਤੋ ਬਾਈ ਕੋਲੋਂ ਵੀਡੀਓ ਕਵਰ ਕੀਤੀ ਹੈ। ਦੋਵੇਂ ਸਾਫ ਸੁਥਰੇ ਨਗ ਆ ਦੋਸਤੋ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਪਿੰਡ ਦੋਸਤੋ ਕਿੰਗਰੇ, ਜ਼ਿਲ੍ਹਾ ਫਰੀਦਕੋਟ ਆ, ਨੇੜੇ ਸਾਦਿਕ ਦੇ ਰਹਿ ਜਾਂਦਾ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੀ, ਡਿਟੇਲ ਤੁਹਾਨੂੰ ਲੈਤੀ, ਸੰਪਰਕ ਕਰ ਲਿਓ ਜੀ। ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।